ਆਹ ਦੇਖ ਲਓ, ਅੱਜ ਰਾਤ ਬੁੱਧਵਾਰ ਦੀ ਮੀਂਹ ਪਿਆ ਤੇ ਰਾਤ ਨੂੰ ਕਿਸੇ ਨੇ ਪਾਣੀ ਸਾਂਭਿਆ ਨਹੀਂ। ਆਹ ਦੇਖ ਮੂਲੀ ਭਰੀ ਪਈ ਹੈ, ਆਹ ਬੋਰ 'ਚ ਚੱਲੀ ਜਾਂਦਾ, ਬੋਰ ਬੰਦ ਪਿਆ। ਆਹ ਦੇਖੋ ਖਾਰ ਪੈ ਗਈ। ਤੇ ਫਿਰ ਅਸੀਂ ਜੇ ਪਰਮਾਨੈਂਟ ਬੰਦ ਕਰਤਾ ਫਿਰ ਚੀਕਾਂ ਪੈਣਗੀਆਂ ਵੀ ਇਹਨਾਂ ਨੇ ਬੰਦ ਕਰ ਲਿਆ। ਆਹ ਲਓ ਸਾਡਾ ਨੁਕਸਾਨ ਕੀਤਾ ਹੋਇਆ ਹਰੇ ਦਾ ਸਾਰਾ। ਆਹ ਲੈ ਕੋਈ ਨਹੀਂ ਹੈਗਾ ਇੱਥੇ।
ਹਾਂ ਬਈ, ਇੱਥੇ ਕੋਈ ਨਹੀਂ ਆ, ਮੋਟਰ ਨਾਲ ਦੀ ਖਾਲ।
ਆਹ ਪਾਣੀ ਬਾਰੀ ਚੱਲੀ ਜਾਂਦੀ ਹੈ ਤੇ ਕੋਈ ਨਹੀਂ ਹੈਗਾ ਇੱਥੇ, ਤੇ ਗਾਲਾਂ ਕੱਢਦੇ ਆ ਫਿਰ ਉਹ ਕਰਨਗੇ।
ਆਹ ਬੰਦ ਪੱਤੇ ਪੱਤੇ
ਆਹ ਸਾਰਾ ਬੰਦ ਪਿਆ, ਆਹ ਪੱਤੇ ਇੱਧਰ ਦੇਖ ਲਓ, ਆਹ ਨਿਕਲੇ ਪਏ ਇੱਧਰ।
ਹੋਰ ਵੀ ਕਿੰਨੇ ਪੱਤੇ ਲੱਗੇ ਪਏ।
ਤੇ ਬਾਰੀਆਂ ਕਿਹਦੀਆਂ ਸੀ ਰਾਤ ਬਾਈ ਦੇਖ ਲਿਓ ਹੁਣ। ਆਹ ਬੋਰ ਲਾਇਆ ਜੀ ਵਾਧੂ ਪਾਣੀ ਪਾਉਣ ਖਾਤਰ ਵੀ ਨਾਲਾਂ ਜਦੋਂ ਮੀਂਹ ਪੈ ਜਾਂਦਾ ਤਾਂ ਇੱਥੇ ਬੈਠ ਕੇ ਬਾਰੀ ਟਪਾਈ ਜਾਵੇ। ਪਰ ਲੋਕਾਂ ਦੀ ਹਰਕਤ ਦੇਖ ਲਓ, ਰਾਤ ਬਾਰੀ ਤੇ ਕੋਈ ਨਹੀਂ ਪਹੁੰਚਿਆ ਤੇ ਆਹ ਦੇਖ ਲਓ ਸਾਡਾ ਨੁਕਸਾਨ ਹੋਇਆ ਜਿਹੜਾ ਹੋਇਆ। ਇੱਕ ਦੋ ਨੂੰ ਫੋਨ ਕੀਤਾ, ਕਹਿੰਦਾ ਕਿ ਸਾਡੇ ਤਾਂ ਬਾਰੀ ਭੁੱਲ ਗਏ ਅਸੀਂ ਤਾਂ, ਤੇ ਇੱਕ ਕਹਿੰਦਾ ਅਸੀਂ ਤਾਂ ਗਏ ਨਹੀਂ ਖੇਤ।
ਤਿੰਨ ਘਰਾਂ ਨੂੰ ਫੋਨ ਲਾਇਆ ਕਿ ਗੇੜਾ ਮਾਰ ਕੇ ਮੁੜ ਗਿਆ।
ਤੇ ਆਹ ਹਾਲ ਆ ਲੋਕਾਂ ਦਾ। ਤੇ ਇਹਨੂੰ ਅਸੀਂ ਕਰਾਂਗੇ ਪਰਮਾਨੈਂਟ ਬੰਦ, ਵੀ ਇਦੋਂ ਮੁੜ ਕੇ ਪਾਣੀ ਨਹੀਂ ਪੈਣਾ। ਤੇ ਜੇ ਲੋੜ ਹੋਵੇ ਪਾਣੀ ਦੀ ਫੇਰ ਫੱਟੀਆਂ ਬੰਦ ਕਰ ਕਰਕੇ ਪਾਣੀ ਲਿਜਾਂਦੇ ਆ। ਤੇ ਹੁਣ ਰਾਤ ਮੀਂਹ ਪੈ ਗਿਆ, ਪਾਣੀ ਦੀ ਲੋੜ ਨਹੀਂ, ਅੱਗੇ ਸਾਡੀ ਤਾਂ ਬਾਰੀ ਭੁੱਲ ਗਏ ਅਸੀਂ ਤਾਂ।
ਇਹਦੇ ਬਹਿ ਕੇ ਟਪਾਉਣੀ ਵੀ ਔਖੀ ਆ।
ਆਹ ਲੋਕਾਂ ਦੀ ਹਾਲਤ ਆ ਦੇਖ ਲਓ। ਆਹ ਬੈ- ਬੈਠਣ ਨੂੰ ਸਾਰਾ ਕੁਝ ਹੈਗਾ ਵੀ ਜੇ ਰਾਤ ਨੂੰ ਮੀਂਹ ਕਣੀ ਆਉਂਦੀ ਹੈ ਤਾਂ ਬਰਾਂਡਾ ਲੱਗਿਆ ਚੰਗਾ, ਚਾਬੀ ਵੀ ਦੇ ਦਿੰਦੇ ਆ ਕੋਠੇ ਦੀ, ਬੈਠ ਕੇ ਇੱਥੇ ਬਾਰੀ ਟਪਾਓ।
ਕੋਠੇ ਕੋਲ ਬਹਿ ਕੇ ਟਪਾਉਣੀ ਔਖੀ ਆ ਇੱਧਰ।
ਪਰ ਫਿਰ ਵੀ ਲੋਕ ਬਾਰੀ ਟਪਾਉਂਦੇ ਨਹੀਂ। ਤੇ ਆਹ ਦੇਖ ਲਓ ਕਿੱਡਾ ਨੁਕਸਾਨ ਕੀਤਾ ਸਾਡਾ, ਤੇ ਅਸੀਂ ਇਹਨੂੰ ਪਰਮਾਨੈਂਟ ਬੰਦ ਕਰਦੇ ਹਾਂ ਬਈ। ਆਹ ਦੇਖ ਲਓ, ਆਹ ਸਾਰਾ ਬਾਣ ਕਣਕ ਸਾਰੀ ਭਰੀ ਪਈ ਉਧਰ।
ਦੁੱਖ ਸਾਰੇ ਪਿੰਡ ਨੂੰ, ਦੁੱਖ ਸਾਨੂੰ ਵੀ।
ਹਾਂ, ਤੇ ਜਦੋਂ ਝੋਨੇ ਵੇਲੇ ਪਾਣੀ ਦੀ ਲੋੜ ਹੁੰਦੀ ਹੈ ਉਹ ਤੌਂਕਾ ਤੌਂਕਾ ਹੀ ਬੰਦ ਕਰਕੇ ਲੈ ਜਾਂਦੇ ਆ, ਉਦੋਂ ਕਿਵੇਂ ਯਾਦ ਆਉਂਦੀ ਹੈ ਬਾਰੀ? ਹੁਣ ਅੱਗੇ ਸਾਡੇ ਤਾਂ ਬਾਰੀ ਨਹੀਂ ਯਾਦ ਆਈ। ਇੱਕ ਕਹਿੰਦਾ ਅਸੀਂ ਤਾਂ ਖੇਤ ਹੀ ਨਹੀਂ ਗਏ ਰਾਤ। ਤੇ ਬਾਰੀਆਂ ਛੱਡ ਦਊਂਗਾ, ਕਹਿ ਦੋ ਬਾਰੀਆਂ ਸਾਨੂੰ ਲੋੜ ਹੀ ਨਹੀਂ ਬਾਰੀਆਂ ਦੀ ਬਈ। ਜੇ ਪਾਣੀ ਨਹਿਰੀ ਪਾਣੀ ਆਉਂਦਾ ਤਾਂ ਉਹ ਇਸਤੇਮਾਲ ਕਰਨਾ ਸਿੱਖੋ, ਨਹੀਂ ਤਾਂ ਲੋਕ ਨਹਿਰੀ ਪਾਣੀ ਨੂੰ ਤਰਸੀ ਜਾਂਦੇ ਆ। ਤੇ ਸਾਡੇ ਇਹ ਬੇਵਕੂਫ ਲੋਕ ਪਾਣੀ ਸਾਂਭ ਨਹੀਂ ਰਹੇ। ਆਹ ਦੇਖ ਲਓ ਜੀ, ਹੁਣ ਇੱਥੇ ਕੋਈ ਨਹੀਂ ਹੈਗਾ ਤੇ ਪਾਣੀ ਇਕੱਲਾ ਚੱਲੀ ਜਾਂਦਾ ਹੈ। ਤੇ ਜਿਨ੍ਹਾਂ ਦੀ ਬਾਰੀ ਸੀਗੀ ਰਾਤ ਟਪਾਈ ਆ ਉਹਨਾਂ ਨੇ, ਉਹਨਾਂ ਨੇ ਵੀ ਗਾਹਾਂ ਪਾਣੀ ਬੰਦ ਨਹੀਂ ਕਰਕੇ ਗਏ, ਉਵੇਂ ਕਿ ਚੱਲਦਾ ਛੱਡ ਗਏ। ਵੀ ਉਹ ਦੂਜਾ ਬੰਦਾ ਆਇਆ ਨਹੀਂ, ਤੁਸੀਂ ਪਾਣੀ ਕਿਉਂ ਚੱਲਦਾ ਛੱਡ ਕੇ ਗਏ ਹੋ? ਸਭ ਤੋਂ ਵੱਡੇ ਵੱਡਾ ਕਾਰਨ ਇਹ ਹੋਇਆ ਵੀ ਉਹ ਪ- ਪਾਣੀ ਪਿੰਡ ਨੂੰ ਛੱਡ ਦਿੰਦੇ ਤਾਂ ਆਪੇ ਬੰਦਾ ਆਉਂਦਾ। ਤੇ ਮੇਰੇ ਵੀਰ ਇਹ ਹੁਣ ਬੰਦ ਕਰਾਂਗੇ ਪਰਮਾਨੈਂਟ, ਜਮਾਂ ਪਾਣੀ ਇਹ 'ਚ ਬੂੰਦ ਨਹੀਂ ਪੈਣ ਦਿੰਦੇ। ਨਾ ਕੋਈ ਸਾਫ਼ ਕਰਦਾ, ਪੱਤੇ ਕੱਢਦਾ, ਇਹ 'ਚੋਂ ਜੇਕਰ ਪੱਤੇ ਜਾਈ ਜਾਂਦੇ, ਢੱਕਣ ਪੱਟਿਆ ਪਿਆ ਤੇ ਸਾਰਾ ਪੱਤਾ ਪੁੱਤਾ ਵਿੱਚੇ ਜਾਈ ਜਾਂਦਾ ਇਹਦੇ। ਥੱਲੇ ਵੀ ਨੁਕਸਾਨ ਹੋਊਗਾ ਤੇ ਜਿਹੜਾ ਉੱਤੇ ਨੁਕਸਾਨ ਹੋਣਾ ਫਸਲ ਦਾ, ਖੜੀ ਫਸਲ ਦਾ, ਉਹ ਅੱਡ ਹੈ।
ਤੇ ਆਹ ਦੇਖੋ, ਪੱਤੇ ਕਿਸੇ ਨੇ ਨਹੀਂ ਕੱਢੇ। ਹੁਣ ਪਾਣੀ ਬੰਦ ਕੀਤਾ ਤੇ ਆਹ ਦੇਖੋ, ਆਹ ਪੱਤੇ ਲੱਗੇ ਪਏ ਆ, ਆਹ ਪੱਤੇ ਲੱਗੇ ਪਏ ਆ।
ਆਹ ਜਮਾ ਚੱਬਦਾ ਸੀਗਾ।
ਤੇ ਆਹ ਕੋਈ ਘਟੀਆ ਕਰਤੂਤ ਕਰ ਗਿਆ, ਆਹ ਢੱਕਣ ਤੋੜ ਗਿਆ।
ਆ ਤੋੜੀ ਗਿਆ ਲੱਕੜ ਇਹ ਤਾਂ ਬੁਰਾ ਜੋ।
ਆਹ ਦੇਖੋ, ਆਹ ਢੱਕਣ ਇੱਧਰ ਲਾਇਆ ਸੀਗਾ, ਇਹ ਹਵਾ ਖਾਤਰ ਹੈ ਇਕੱਲਾ ਵੀ ਹਵਾ ਨਿਕਲਣ ਖਾਤਰ। ਆਹ ਢੱਕਣ ਡਲੇ ਮਾਰ ਕੇ ਤੋੜ ਕੇ ਪਰੇ ਕਰਤਾ, ਉਹ ਜੋ ਪੱਤੇ ਨਹੀਂ ਸਾਫ਼ ਕੀਤੇ। ਤੇ ਹੁਣ ਪਾਣੀ ਜਮਾਂ ਬੰਦ ਹੋਊਗਾ ਮੇਰੇ ਵੀਰ, ਤੇ ਇਦੂੰ ਮੁੜ ਕੇ ਆਪਦੀਆਂ ਬਾਰੀਆਂ ਸਾਂਭ ਲਿਓ, ਨਾਲ ਤੇ ਬੈਠੋ, ਚਾਹੇ ਲੜੋ ਚਾਹੇ ਮਰੋ।
ਕੋਠੇ ਕੋਲੇ ਬੈਠਣ ਦੀ ਲੋੜ ਨੀ ਸਾਡੇ।
ਤੇ ਕੋਠੇ ਕੋਲੇ ਸਾਡੇ ਕੋਲੇ ਬੈਠਣ ਦੀ ਲੋੜ ਨਹੀਂ, ਰਾਤ ਨੂੰ ਬਾਰੀ ਆਉਣੀ ਹੈ, ਹੋ ਨਾਲ ਆ ਉੱਥੇ ਬੈਠੋ ਬਾਈ।
ਜੇ ਕੋਈ ਕੋਠੇ ਤੇ ਬਹਿੰਦਾ, ਆਪਦਾ ਜ਼ਿੰਮੇਵਾਰ ਹੋਊਗਾ।
ਜੇ ਸਾਡੇ ਕੋਠੇ ਕੋਲੇ ਬੈਠ ਕੇ ਹਿਸਾਬ ਲਾ ਲਿਓ। ਕੋਠਾ ਅਸੀਂ ਤਾਂ ਹੀ ਪਾ ਕੇ ਵੀ ਇੱਥੇ ਬੈਠ ਕੇ ਬਾਰੀ ਟਪਾਓ। ਇੱਥੇ ਬੈਠ ਕੇ ਬਾਰੀ ਨਹੀਂ ਟਪਾ ਸਕਦੇ ਤਾਂ ਉਹ ਨਾਲ ਕੋਲੇ ਬੈਠ ਕੇ ਬਾਰੀ ਟਪਾਓ ਆਪਦਾ, ਚਾਹੇ ਲੜੋ ਚਾਹੇ ਮਰੋ, ਸਾਡੇ ਖੇਤ ਵੜਨ ਦੀ ਲੋੜ ਨਹੀਂ ਬਾਈ।
ਮਰਜ਼ੀ ਬੈਠਣ ਜਾ, ਸਾਡੇ ਖੇਤ ਵੜਨ ਦੀ ਲੋੜ।